ਲਓ ਪਈ ਹੋਈ ਰੇਡ, ਵੇਖਦੇ ਆਂ ਵੀ ਦੂਸਰੇ ਪਾਸੇ ਨੌਜਵਾਨ ਲਹਿੰਦੇ ਪੰਜਾਬ ਦੀ ਧਰਤੀ ਵੱਲ ਨੂੰ ਪਿੰਡ ਮੰਨਾ ਨਾ ਆ ਵੇਖੇ ਵੱਜੀ ਕੈਂਚੀ ਉਖੜੇ ਪੈਰ।
ਵਾਹ, ਅਲੀ ਜ਼ਫਰ ਕੰਬੋਹ ਟਰਾਈ ਕਰਦਾ, 45 ਚੱਕ ਵਾਲਾ ਏ। ਆ ਬੱਲੇ ਬੱਲੇ ਬੱਲੇ, ਲੱਗਦਾ ਜ਼ੋਰ ਮੰਨਾ ਤੇ ਅਲੀ ਜ਼ਫਰ, ਸਿਰਾ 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 ਡੈਲਸ ਚ।
ਉਹ ਨਜ਼ਾਰਾ ਵੱਜ ਗਿਆ ਡਾਲਸ ਦਾ।
ਹਰਦੀਪ ਬਬਲੂ ਜਖਲਾ ਕਹਿੰਦਾ ਵੀ ਸਾਡੇ ਵੱਲੋਂ 100 ਡਾਲਰ ਦੇ ਦਿਓ। ਅਲੀ ਚੱਕ ਪਿੰਡ ਹੈ, ਨਨਕਾਣਾ ਸਾਹਿਬ ਦੇ ਏਰੀਏ ਦਾ ਹੈ, ਮਲਕ ਬਿਨੀਆਮੀਨ ਇਸ ਸਮੇਂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ।
ਚੱਲ ਵੀ ਮਲਕ ਪਾ ਕਬੱਡੀ, ਮਲਕ ਬਿਨੀਆਮੀਨ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਜਾਫੀ ਕਰਦਾ ਟਰਾਈ ਡੱਕਣ ਦੀ, ਰੱਖਣ ਦੀ। ਇਸ ਸਮੇਂ ਜਾਫਰ ਅਲੀ ਕੰਬੋਹ ਖੇਡ ਮੈਦਾਨ ਦੇ ਵਿੱਚ ਲਾਉਂਦਾ ਹੈ ਜੱਫਾ ਡੱਕਣ ਦੀ, ਰੱਖਣ ਦੀ, ਵੱਜੀ ਹੋਈ ਕੈਂਚੀ ਖੇਡ ਮੈਦਾਨ ਦੇ ਵਿੱਚ ਗੱਭਰੂ ਨੂੰ ਮਲਕ ਬਿਨੀਆਮੀਨ ਦੀ ਟੱਕਰ, ਟੱਕਰ, ਟੱਕਰ ਕਿ ਮੈਂ ਵੀ ਜੱਟ ਦਾ ਪੁੱਤ ਹਾਂ, ਅਰਜਨ ਵਰਗਾ ਨਹੀਂ, ਅੱਖਾਂ ਬੰਨ੍ਹ ਕੇ ਤੀਰ ਟਿਕਾਣੇ ਲਾ ਦੂੰਗਾ, ਅੱਖਾਂ ਬੰਨ੍ਹ ਕੇ ਤੀਰ ਟਿਕਾਣੇ ਲਾ ਦੂੰਗਾ। ਆਹ ਲੱਗਿਆ ਟਿਕਾਣੇ ਤੀਰ, ਪੁਆਇੰਟ ਨੌਜਵਾਨ ਜਾਫੀ ਆਪਣੀ ਟੀਮ ਦੇ ਹਿੱਸੇ ਅੱਗੇ ਨੂੰ ਵਧਦਾ ਹੋਇਆ ਹੈ। ਚਾਰ ਜਾਫੀ ਹੈ, ਕੀਤੀ ਹੋਈ ਟਰਾਈ ਕੰਬੋਹ ਦੀ ਖੇਡ ਮੈਦਾਨ ਦੇ ਵਿੱਚ ਇਸ ਨੌਜਵਾਨ ਨੂੰ ਡੱਕਣ ਦੀ। ਲਓ ਪੁਆਇੰਟ ਜਾਫੀ ਦੇ ਹਿੱਸੇ ਜੁੜ ਗਿਆ ਹੈ ਕਿ ਰੇਡਰ ਦੇ ਲਈ ਭਾ ਜ਼ਰੂਰੀ, ਜਾਫੀ ਦੇ ਹੱਥ ਪੱਕੇ, ਜਾਫੀ ਉਹੀ ਮੰਨਿਆ ਜਾਵੇ ਜੋ ਉੱਡਦੀ ਰੇਡ ਨੂੰ ਨੱਪੇ।